ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਅੰਦਰ ਬੈਠੀ ਪਿਆਰੀ ਸਾਧ ਸੰਗਤ, ਸੋਗਮਈ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਉਸ ਵਿਛੜੀ ਰੂਹ ਨੂੰ ਸ਼ਰਧਾਂਜਲੀ ਦੇਣ ਵਾਸਤੇ ਪੰਜਾਬ ਦੇ ਵਿੱਚੋਂ ਸਾਡੇ ਜਥੇਬੰਦੀ ਹੈ ਅਰਦਾਸ ਦੀ ਡਿਊਟੀ ਲਗਾਈ ਸੀ ਕਿ ਉਸ ਅੰਤਿਮ ਅਰਦਾਸ ਦੇ ਵਿੱਚ ਜ਼ਰੂਰ ਸ਼ਾਮਲ ਹੋਣਾ। ਸਰਦਾਰ ਸੁੱਚਾ ਸਿੰਘ ਜੀ ਜੋ ਕੁਝ ਦਿਨ ਪਹਿਲਾਂ ਸੰਸਾਰਿਕ ਯਾਤਰਾ ਕਰਦੇ ਹੋਏ ਗੁਰੂ ਚਰਨਾਂ ਨਿਵਾਜੇ ਗਏ। ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਪੰਜਾਬ ਰਜਿਸਟਰ ਵੱਲੋਂ, ਸਮੂਹ ਮੈਂਬਰਾਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਉਸ ਵਿਛੜੀ ਰੂਹ ਨੂੰ ਸ਼ਰਧਾਂਜਲੀ ਦੇਣ ਵਾਸਤੇ ਦਾਸ ਪਹੁੰਚਾ ਹੈ। ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹਾਂ। ਘੱਲੇ ਆਵੇ ਨਾਨਕਾ ਸੱਦੇ ਉੱਠੇ ਦੇ ਮਹਾਂਵਾਕਾਂ ਅਨੁਸਾਰ ਕਿ ਸੰਸਾਰਿਕ ਯਾਤਰਾ ਹਰੇਕ ਇਨਸਾਨ ਜੋ ਆਇਆ ਹੈ, ਜੋ ਆਇਆ ਸੋ ਚਲਸੀ ਸਭ ਕੋ ਆਈ ਵਾਰੀਆਂ, ਜੋ ਆਇਆ ਸੋ ਸਭ ਨੂੰ ਚੱਲਣਾ ਹੈ, ਪਰ ਸਮੇਂ ਮੁਤਾਬਕ ਜਾਏ ਜਾਏ ਤਾਂ ਪਰ ਉਹਦਾ ਦੁੱਖ ਨਹੀਂ ਹੁੰਦਾ। ਸਰਦਾਰ ਚੰਦ ਜੀ ਜੋ ਸਾਡੇ ਮੈਂਬਰ ਵੀ ਹਨ, ਕੁਝ ਪਹਿਲਾਂ ਸਾਲ ਮੇਰੇ ਨਾਲ ਇਹਨਾਂ ਨਾਲ ਗੱਲਬਾਤ ਹੋਈ ਸੀ, ਪਰ ਦਾਸ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਪਿਤਾ ਸੀ ਸਤਿਕਾਰਯੋਗ ਸੁੱਚਾ ਸਿੰਘ ਸਨ। ਇੱਥੇ ਹੀ ਜਦੋਂ ਮੈਂ ਦਾਸ ਪਹੁੰਚਿਆ ਤਾਂ ਪਤਾ ਲੱਗਾ ਸਰਦਾਰ ਇਕਬਾਲ ਸਿੰਘ ਜੋ ਸਾਡੇ ਸੰਚਾਲਨ ਹਨ ਪਟਿਆਲੇ ਤੋਂ, ਉਹਨਾਂ ਨੇ ਦਾਸ ਦੀ ਡਿਊਟੀ ਲਗਾਈ ਵੀ ਤੁਸੀਂ ਜ਼ਰੂਰ ਪਹੁੰਚਣਾ ਉੱਥੇ ਸਥਾਨ ਤੇ ਉਹਨਾਂ ਤੇ। ਮੈਂ ਆਪਣੇ ਤੌਰ ਤੇ ਮੈਂ ਸਮੂਹ ਕੌਮ ਰਮਦਾਸੀਆ ਬਰਾਦਰੀ ਸੇਵਾ ਕਰਦਾ ਹਾਂ ਤੇ ਆ ਸਾਰੇ ਕੌਮ ਵੱਲੋਂ ਤੇ ਕਮੇਟੀ ਮੈਂਬਰਾਂ ਨੂੰ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹਾਂ, ਸ਼ਰਧਾਂਜਲੀ ਦਿੰਦਾ ਹਾਂ। ਕੁਝ ਦਿਨ ਸਮਾਂ ਪਹਿਲਾਂ ਹੀ ਦੱਸਿਆ ਚੰਦ ਜੀ ਨੇ, ਮਾਤਾ ਜੀ ਸਾਡੇ ਪਹਿਲਾਂ ਹੀ ਚਲੇ ਗਏ ਸੀ ਪਿਤਾ ਜੀ ਤੋਂ, ਪਰ ਉਹੀ ਮਾਤਾ ਸੀ ਸੁੱਚਾ ਸਿੰਘ, ਉਹੀ ਪਿਤਾ ਸੀ। ਪਰ ਇਸ ਵੇਲੇ ਜੋ ਹੁਣ ਜ਼ਿੰਮੇਵਾਰੀ ਹੈ ਪਰਿਵਾਰ ਦੀ ਸਰਦਾਰ ਚਰਨਜੀਤ ਸਿੰਘ ਨੂੰ ਪੈ ਗਈ ਹੈ। ਜੋ ਰੀਤੀ ਰਿਵਾਜ ਹੈ ਪਰਿਵਾਰ ਨੂੰ ਵੱਡਾ ਵਡੇਰਾ ਹੈ, ਉਹਨੂੰ ਸਮਾਜਿਕ ਤੌਰ ਤੇ ਵੀ ਤੇ ਜਥੇਬੰਦੀਆਂ ਤੌਰ ਤੇ ਵੀ ਜ਼ਿੰਮੇਵਾਰੀ ਦਿੰਦੀਆਂ ਹਨ। ਮਾਤਾ ਤੋਂ ਬਾਅਦ ਪਿਤਾ ਦੀ ਜ਼ਿੰਮੇਵਾਰੀ ਸੀ, ਹੁਣ ਪਿਤਾ ਵੀ ਸੰਸਾਰਿਕ ਯਾਤਰਾ ਗੁਰੂ ਚਰਨਾਂ ਨਿਵਾਜੇਗਾ। ਹੁਣ ਸਾਰੀ ਜ਼ਿੰਮੇਵਾਰੀ ਪਰਿਵਾਰ ਦੀ ਸਰਦਾਰ ਚਰਨ ਜੀ ਨੂੰ ਪੈ ਗਈ ਹੈ। ਮੈਂ ਆਪਣੇ ਤੌਰ ਤੇ ਤੇ ਆਪਣੇ ਜਥੇਬੰਦੀ ਤੌਰ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹਾਂ। ਜਿੱਥੇ ਮੈਂ ਸਰਦਾਰ ਸੁੱਚਾ ਸਿੰਘ ਨੂੰ ਸ਼ਰਧਾਂਜਲੀ ਦਿੰਦਾ ਹਾਂ, ਸਮੂਹ ਇਸ ਇਲਾਕੇ ਦੇ ਜੇ ਪਿਛੜੀਆਂ ਰੂਹਾਂ ਉਹਨਾਂ ਨੂੰ ਵੀ ਸ਼ਰਧਾਂਜਲੀ ਦਿੰਦਾ ਹਾਂ ਕਿ ਦਾਸ ਇੱਥੇ ਆਇਆ ਇਸ ਨਗਰ ਵਿੱਚ, ਮੈਂ ਜਿੰਨੀਆਂ ਵਿਛੜੀਆਂ ਰੂਹਾਂ ਉਹਨਾਂ ਨੂੰ ਵੀ ਇਸ ਸਥਾਨ ਤੋਂ ਸ਼ਰਧਾਂਜਲੀ ਦਿੰਦਾ ਹਾਂ। ਆਪਾਂ ਸਭ ਜਾਣਦੇ ਹੋ, ਸਿੱਖਾਂ ਵਾਸਤੇ ਆਹ ਸ਼ਹੀਦੀ ਦਿਹਾੜੇ ਜੋ ਚੱਲ ਰਹੇ ਹਨ, ਸ਼੍ਰੋਮਣੀ ਕਮੇਟੀ ਵੀ ਕਹਿੰਦੀ ਆ ਇਸ ਦਿਨਾਂ ਦੇ ਵਿੱਚ ਕੋਈ ਐਸਾ ਕੰਮ ਨਾ ਕਰੀਏ ਖੁਸ਼ੀ ਦਾ ਜੇ ਸਿੱਖਾਂ ਨੂੰ ਠੇਸ ਪਹੁੰਚਾਈ ਜਾਵੇ। ਸ਼੍ਰੋਮਣੀ ਸ਼ਹੀਦ ਬਾਬਾ ਸੰਤ ਸਿੰਘ ਦਾ ਸ਼ਹੀਦੀ ਦਿਹਾੜਾ ਜੋ ਤਿੱਥਾਂ ਮੁਤਾਬਕ ਤੇਈ ਤਰੀਕ ਨੂੰ ਲੰਘ ਕੇ ਗਿਆ ਹੈ, ਦਾਸ ਜਲੰਧਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹੈ। ਮੈਂ ਜਦ ਹੀ ਮੈਂ ਇਸ ਸਟੇਜ ਤੋਂ ਨਹੀਂ ਕਹਿਣਾ ਚਾਹੁੰਦਾ ਕਿ ਆਪ ਦੁੱਖ ਦੀ ਘੜੀ ਵਿੱਚ ਆਇਆ ਹਾਂ, ਮੈਂ ਗੱਲ ਕਰਕੇ ਗੱਠਜੋੜ ਕਰੇਗਾ ਤੇ ਇਹ ਦਿਹਾੜੇ ਜਥੇਬੰਦੀ ਵਿੱਚ ਸ਼ਾਮਲ ਕਰਾਂਗੇ ਤੇ ਜਲਦੀ ਹੀ ਅਸੀਂ ਬਾਬਾ ਸੰਤ ਸਿੰਘ ਦਾ ਸ਼ਹੀਦੀ ਦਿਹਾੜਾ ਜੋ ਜਲੰਧਰ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਰੋਡ ਤੇ ਜਾਣ ਵਾਲੇ ਗੁਰਦੁਆਰੇ ਕੋਲ ਸਿੱਖ ਜਥੇਬੰਦੀਆਂ ਬੈਠੀਆਂ ਹਨ, ਸੇਵਕ ਮਹਾਰਾਜ ਦੇ ਬੈਠੇ ਹਨ, ਗੋਪਾਲ ਸਿੰਘ ਦਾ ਗੁਰਦੁਆਰਾ ਹੈ, ਉੱਥੇ ਸਥਾਨ ਤੇ ਆਪਾਂ ਮਨਾਇਆ ਦਾ ਯਤਨ ਕਰਾਂਗੇ। ਆਪਾਂ ਸਭ ਨੇ ਉਸ ਦੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ, ਡੇਟ ਫਿਕਸ ਕੀਤੀ ਜਾਵੇਗੀ। ਮੈਂ ਜਿੱਥੇ ਇਸ ਇਲਾਕੇ ਦੇ ਵਿੱਚ ਸੁੱਚਾ ਸਿੰਘ ਨੂੰ ਸ਼ਰਧਾਂਜਲੀ ਦਿੰਦਾ ਹਾਂ, ਉਸ ਉਸ ਇਲਾਕੇ ਦੇ ਵਿੱਚ ਸਮੂਹ ਵਿਛੜੀਆਂ ਰੂਹਾਂ ਸ਼ਰਧਾਂਜਲੀ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਦਾਰ ਚਰਨਜੀਤ ਸਿੰਘ ਨੂੰ ਬੇਨਤੀ ਹੈ, ਗੁਰੂ ਘਰ ਵੱਲੋਂ ਸਿਰਪਾਉਣ ਦੀ ਬਖਸ਼ਿਸ਼ ਕੀਤੀ ਜਾਣੀ ਹੈ। ਸਰਦਾਰ ਅਵਤਾਰ ਸਿੰਘ ਵੱਲੋਂ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸੋ।